ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਪਿਛਲੀ ਵੀਡੀਓ ਦੇ ਵਿੱਚ ਵਾਕਬੋਧ, ਜਿਸ ਵਿੱਚ ਵਾਕ ਕੀ ਹੈ ਤੇ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਇਸ ਬਾਰੇ ਗੱਲਬਾਤ ਕੀਤੀ ਗਈ। ਅੱਜ ਦਾ ਵਿਸ਼ਾ ਵਾਕ ਵਟਾਂਦਰਾ। ਵਾਕ ਵਟਾਂਦਰੇ ਦੀ ਗੱਲ ਕਰਨ ਤੋਂ ਪਹਿਲਾਂ ਭਾਵਾਂ ਅਨੁਸਾਰ ਵਾਕਾਂ ਦੀ ਵੰਡ। ਭਾਵਾਂ ਅਨੁਸਾਰ ਵਾਕਾਂ ਨੂੰ ਪੰਜ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ ਜੀ? ਪੰਜ ਭਾਗਾਂ ਵਿੱਚ। ਸਰਲ ਵਾਕ, ਜਿਨ੍ਹਾਂ ਵਾਕਾਂ ਵਿੱਚ ਗੱਲ ਸਰਲ ਰੂਪ ਵਿੱਚ ਦੱਸੀ ਗਈ ਹੋਵੇ, ਉਸ ਨੂੰ ਸਰਲ ਵਾਕ ਕਹਿੰਦੇ ਹਨ। ਸਰਲ, ਆਸਾਨੀ ਨਾਲ ਜਿਹੜੀ ਗੱਲ ਸਮਝ ਆ ਸਕੇ, ਉਸ ਨੂੰ ਸਰਲ ਵਾਕ ਕਿਹਾ ਜਾਂਦਾ ਹੈ। ਸਰਲ ਵਾਕ ਦੋ ਤਰ੍ਹਾਂ ਦੇ ਹੁੰਦੇ ਹਨ। ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ। ਕਿਹੜੇ ਕਿਹੜੇ? ਹਾਂ ਵਾਚਕ ਸਰਲ ਵਾਕ, ਨਾ ਵਾਚਕ ਸਰਲ ਵਾਕ। ਹਾਂ ਵਾਚਕ ਸਰਲ ਵਾਕ, ਜਿਨ੍ਹਾਂ ਵਾਕਾਂ ਵਿੱਚ ਸਕਾਰਾਤਮਕ ਭਾਵ ਪੇਸ਼ ਕੀਤੇ ਜਾਣ, ਜਿਵੇਂ ਗੀਤਾ ਸਮੇਂ ਸਿਰ ਪੜ੍ਹਦੀ ਹੈ। ਨਾ ਵਾਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਨਕਾਰਾਤਮਕ ਭਾਵਾਂ ਨੂੰ ਪੇਸ਼ ਕੀਤਾ ਜਾਏ, ਉਸ ਨੂੰ ਨਾਵਾਚਕ ਵਾਕ ਕਹਿੰਦੇ ਹਨ, ਜਿਵੇਂ ਗੀਤਾ ਹਰ ਵੇਲੇ ਨਹੀਂ ਪੜ੍ਹਦੀ। ਵਿਸਮਿਕ ਵਾਕ, ਜਿਨ੍ਹਾਂ ਵਾਕਾਂ ਵਿੱਚ ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕੀਤਾ ਜਾਏ, ਉਸ ਨੂੰ ਵਿਸਮਿਕ ਵਾਕ ਕਹਿੰਦੇ ਹਨ, ਜਿਵੇਂ ਕਿੰਨਾ ਸੋਹਣਾ ਫੁੱਲ ਹੈ। ਹੈਰਾਨ ਹੋ ਕੇ ਗੱਲ ਕੀਤੀ ਜਾ ਰਹੀ ਹੈ। ਆਗਿਆ ਸੂਚਕ ਜਾਂ ਬਿਨੈ ਸੂਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਕੰਮ ਕਰਨ ਲਈ ਹੁਕਮ ਜਾਂ ਬੇਨਤੀ ਕੀਤੀ ਜਾਏ, ਉਹਨਾਂ ਨੂੰ ਆਗਿਆ ਸੂਚਕ ਜਾਂ ਬਿਨੈ ਸੂਚਕ ਵਾਕ ਕਹਿੰਦੇ ਹਨ, ਜਿਵੇਂ ਕਿਰਪਾ ਕਰਕੇ ਮੈਨੂੰ ਅੱਜ ਦੀ ਛੁੱਟੀ ਦੇ ਦਿਓ। ਇੱਛਾ ਸੂਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਕੋਈ ਮਨ ਦੀ ਇੱਛਾ ਦਾ ਪ੍ਰਗਟਾਵਾ ਕੀਤਾ ਜਾਏ, ਵੀ ਜੋ ਸਾਡੇ ਦਿਲ ਦੀ ਖੁਆਇਸ਼ ਹੈ, ਇੱਛਾ ਹੈ, ਜਿਵੇਂ ਕਾਸ਼ ਮੈਂ ਮੁੱਖ ਮੰਤਰੀ ਹੁੰਦਾ, ਇੱਛਾ ਹੈ ਸਾਡੇ ਦਿਲ ਦੀ। ਪ੍ਰਸ਼ਨਵਾਚਕ ਜਾਂ ਸਵਾਲੀਆ ਵਾਕ, ਜਿਨ੍ਹਾਂ ਵਾਕਾਂ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਏ, ਕਿਸੇ ਨੂੰ ਆਪਾਂ ਕੁਝ ਪੁੱਛਦੇ ਹਾਂ, ਜਿਵੇਂ ਕੀ ਤੁਸੀਂ ਖਾਣਾ ਖਾਓਗੇ, ਪ੍ਰਸ਼ਨ ਕੀਤਾ ਜਾ ਰਿਹਾ ਹੈ ਕਿਸੇ ਨੂੰ। ਵਾਕ ਵਟਾਂਦਰਾ, ਹੁਣ ਗੱਲ ਕਰਦੇ ਹਾਂ ਜੀ ਵਾਕ ਵਟਾਂਦਰਾ। ਵਾਕਾਂ ਨੂੰ ਉਸ ਦੇ ਅਰਥ ਵਿੱਚ ਫਰਕ ਪਾਏ ਬਗੈਰ ਵਿਆਕਰਨਕ ਰੂਪ ਦੇਣ ਦੀ ਕਿਰਿਆ ਨੂੰ ਵਾਕ ਵਟਾਂਦਰਾ ਕਹਿੰਦੇ ਹਨ। ਵਾਕ ਨੂੰ ਇੱਕ ਤੋਂ ਦੂਜੇ ਰੂਪ ਵਿੱਚ ਆਪਾਂ ਜਦੋਂ ਬਦਲਦੇ ਹਾਂ ਤਾਂ ਅਰਥਾਂ ਵਿੱਚ ਫਰਕ ਨਹੀਂ ਪੈਂਦਾ, ਜਿਵੇਂ ਗੀਤਾ ਸਮੇਂ ਸਿਰ ਪੜ੍ਹਦੀ ਹੈ, ਹਾਂ ਵਾਚਕ ਵਾਕ ਹੈ, ਇਸ ਨੂੰ ਨਾ ਵਾਚਕ ਵਿੱਚ ਬਦਲੋ, ਗੀਤਾ ਹਰ ਵੇਲੇ ਨਹੀਂ ਪੜ੍ਹਦੀ। ਤਾਂ ਦੋਨਾਂ ਵਾਕਾਂ ਦੇ ਜਿਹੜੇ ਅਰਥ ਨੇ ਉਹ ਇੱਕੋ ਜਿਹੇ ਹਨ, ਅਰਥਾਂ 'ਚ ਕੋਈ ਫਰਕ ਨਹੀਂ ਹੈਗਾ।
ਅਗਲੇ ਵੀਡੀਓ ਦੇ ਵਿੱਚ ਵਿਸ਼ਰਾਮ ਚਿੰਨ੍ਹ ਕੀ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ, ਇਸ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ। ਕਿਰਪਾ ਕਰਕੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।